ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ ਤੇ ਇੱਧਰ ਵੀ ਆਪਾਂ ਵਧੀਆ। ਤੇ ਟਾਈਮ ਹੋ ਚੁੱਕਿਆ ਜੀ ਪੌਣੇ ਕੁ ਛੇ ਤੇ ਦਿਨ ਹੈਗਾ ਜੀ ਇਹ ਆਪਣਾ, ਹੋਏ ਦਿਨ ਹੀ ਭੁੱਲ ਗਈ ਮੈਂ ਅੱਜ, ਫਰਾਈਡੇ। ਤੇ ਮੈਂ ਕੱਪੜੇ ਧੋ ਲਏ ਨੇ, ਬਸ ਥੋੜੇ ਜਿਹੇ ਰਹਿ ਗਏ, ਇੱਕ ਅੱਧਾ ਮੇਰਾ ਸੂਟ ਰਹਿ ਗਿਆ, ਬਾਕੀ ਸਾਰੇ ਧੋ ਲਏ ਕਿਉਂਕਿ ਕੱਲ ਹੈਗਾ ਸੈਚਰਡੇ ਤੇ ਕੱਲ ਜਾਣ ਦੀ ਸਲਾਹ ਆ, ਦੇਖੋ ਕੀ ਕਰਦੇ ਆ। ਤੇ ਇੱਧਰ ਕੱਪੜੇ ਕੁੱਪੜੇ ਸਾਰੇ ਧੁੱਪ ਚੁੱਕੇ ਨੇ, ਸੁੱਕਣੇ ਪਾਤੇ ਨੇ ਮੈਂ। ਤੇ ਹੁਣ ਮੈਂ ਲੱਗੀ ਆ, ਸੋਚ ਰਹੀ ਸੀ ਬਣਾਵਾਂ ਕੀ, ਫਿਰ ਮੈਂ ਸੋਚਿਆ ਚਲੋ ਕੜੀ ਬਣਾ ਲੈਂਦੀ ਆ। ਤੇ ਅੱਜ ਮੈਨੂੰ ਬੜਾ ਵਧੀਆ ਲੱਗ ਰਿਹਾ, ਫਤਿਹ ਟਿਊਸ਼ਨ ਗਿਆ ਏ। ਮੈਨੂੰ ਐ ਵੀ ਚਲੋ ਥੋੜਾ, ਤੁਹਾਨੂੰ ਪਤਾ ਘਰੇ ਨਾ ਬੱਚੇ ਰਹਿ ਕੇ ਅੱਜ ਕੱਲ੍ਹ ਉਹ ਮਾਹੌਲ ਨਹੀਂ ਰਿਹਾ ਪਿੰਡਾਂ 'ਚ ਵੀ ਵੀ ਆਂਢ ਗੁਆਂਢ ਬੱਚੇ ਇੱਕ ਦੂਜੇ ਨਾਲ ਖੇਡਣ ਜਾਣ। ਘਰੇ ਹੀ ਬੈਠੇ ਰਹਿੰਦੇ ਨੇ, ਟੀਵੀ ਦੇਖ ਲਿਆ ਜਾਂ ਫੋਨ ਦੇਖ ਲਿਆ। ਤੇ ਹੁਣ ਜਰਾ ਐ ਵੀ ਚਲੋ ਥੋੜਾ ਜਿਹਾ ਬੱਚਾ ਬਿਜ਼ੀ ਰਵੇ, ਮਾਈਂਡ ਬੱਚੇ ਦਾ ਹਨਾ ਬਿਜ਼ੀ ਰਵੇ, ਮਤਲਬ ਵਿਹਲਾ ਬੰਦਾ ਤੁਹਾਨੂੰ ਪਤਾ ਹੀ ਹੈ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਕਹਿੰਦੇ। ਤੇ ਤੁਸੀਂ ਵੀ ਸਾਰੇ ਜਣੇ ਮੇਰੇ ਵਾਂਗਰਾ ਬਿਜ਼ੀ ਰਿਹਾ ਕਰੋ, ਜਿੱਦਾਂ ਮੈਂ ਦੇਖੋ ਬਿਜ਼ੀ ਆ। ਰੋ ਨਹੀਂ ਰਹੀ ਮੈਂ, ਪਿਆਜ਼ ਕੱਟ ਕੇ ਆਈ ਆ ਤੇ ਅੱਖਾਂ 'ਚ ਸਾਰਾ ਨਾ ਬੜੀ ਕੜੱਤਣ, ਬੜੇ ਕੌੜੇ ਪਿਆਜ਼ ਨੇ। ਤੇ ਮੈਂ ਦਹੀਂ ਪਿਆ ਸੀਗਾ, ਮੈਂ ਸੋਚਿਆ ਕੜੀ ਬਣਾ ਲਾਂ। ਤੇ ਹੁਣ ਮੈਂ ਫਟਾਫਟ ਕੜੀ ਨੂੰ ਤੜਕਾ ਲਾ ਕੇ, ਅੱਜ ਮੇਰੇ ਭਾਂਡੇ ਪਏ ਨੇ ਮਾਂਜਣ ਵਾਲੇ, ਉਹ ਮੈਂ ਬਾਅਦ 'ਚ ਮਾਂਜਦੀ ਹਾਂ। ਤੇ ਕੜੀ ਨੂੰ ਤੜਕਾ ਲਾ ਕੇ ਪਹਿਲਾਂ ਮੈਂ ਸਿਰ ਧੋਣਾ, ਸਵੇਰੇ ਸਪੋਰਟਸ ਮੀਟ ਹੈ, ਉਹਦੀ ਤਿਆਰੀ ਵੀ ਕਰਨੀ ਹੈ। ਤੇ ਚਲੋ ਮੈਂ ਵੀ ਕੜੀ ਨੂੰ ਤੜਕਾ ਤੜਕਾ ਲਾ ਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਲਓ ਜੀ, ਸਿਰ ਸੁਰ ਮੈਂ ਧੋ ਲਿਆ, ਸਿਰਫ ਸਿਰ ਹੀ ਧੋਣਾ ਸੀਗਾ ਕਿਉਂਕਿ ਮੈਂ ਵਾਲ ਥੋੜੇ ਜਿਹੇ ਪ੍ਰੈਸ ਕਰਨੇ ਸੀਗੇ ਆਪਣੇ, ਤਾਂ ਕਰਕੇ ਟਾਈਮ ਨਾਲ ਧੋ ਲਿਆ, ਮੈਂ ਕਿਹਾ ਸੁੱਕ ਜਾਣਗੇ ਛੇਤੀ। ਤੇ ਇੱਧਰ ਇੱਕ ਪਾਸੇ ਮੈਂ ਕੜੀ ਚੜਾਤੀ, ਇੱਕ ਪਾਸੇ ਚੌਲ ਰੱਖਤੇ ਤੇ ਬਸ ਕੱਪੜੇ ਮੇਰੇ ਧੁੱਪ ਗਏ ਸਾਰੇ, ਥੋੜੇ ਬਹੁਤੇ ਪੌਣੇ ਵਗੈਰਾ ਰਹਿ ਗਏ ਨੇ, ਉਹ ਮੈਂ ਬਾਅਦ ਚ ਧੋਨੀ ਆ। ਹੁਣ ਪਹਿਲਾਂ ਮੈਂ ਸਾਰੀ ਕਿਚਨ ਸਾਫ਼ ਕਰ ਲਾਂ ਕਿਉਂਕਿ ਬਹੁਤ ਜ਼ਿਆਦਾ ਸਾਰਾ ਕਰਦੇ ਕਰਦੇ ਖਲਾਰਾ ਜਿਹਾ ਪੈ ਗਿਆ। ਸੋ ਫਤਿਹ ਦਾ ਅੱਜ ਫਸਟ ਡੇ ਸੀਗਾ ਟਿਊਸ਼ਨ ਦਾ ਤੇ ਉਹਦੇ ਮੈਮ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਓ ਕਿ ਉਹ ਬਹੁਤ ਵਧੀਆ ਤਾਂ ਸਾਰਾ ਕੁਝ, ਕੈਚਿੰਗ ਪਾਵਰ ਇੰਨੀ ਸੋਹਣੀ ਹੈ, ਮਤਲਬ ਮੈਨੂੰ ਟੈਨਸ਼ਨ ਜੀ ਹੋ ਗਈ ਸੀਗੀ ਵਿੱਚ ਜੀ, ਤੇ ਹੁਣ ਮੈਂ ਬਿਲਕੁਲ ਬੇਫਿਕਰ ਹਾਂ। ਨਾਲੇ ਮੈਨੂੰ ਸਭ ਤੋਂ ਵਧੀਆ ਇਹ ਹੈ ਕਿ ਹੁਣ ਨਾ ਮਤਲਬ ਫਤਿਹ ਦੀ ਜਿਹੜੀ ਐਨਰਜੀ ਹੈ ਨਾ, ਉਹ ਸਹੀ ਪਾਸੇ ਯੂਜ਼ ਹੋਊਗੀ। ਪਹਿਲਾਂ ਤੁਹਾਨੂੰ ਘਰੇ ਦੱਸਿਆ ਮੈਂ ਜਿੱਦਾਂ ਬੱਚੇ ਟੀਵੀ ਟੂਵੀ ਦੇਖਦੇ ਰਹਿੰਦੇ ਆ ਹਨਾ, ਬਟ ਹੁਣ ਸਹੀ ਪਾਸੇ ਬੱਚਾ ਜਿਹੜਾ ਹੈਗਾ ਆ, ਜਿਹੜਾ ਦਿਮਾਗ ਉਹਦਾ ਮਤਲਬ ਫੋਕਸ ਉਹਦਾ ਜਿਹੜਾ ਹੈਗਾ ਉਹ ਮੇਨ ਚੀਜ਼ ਤੇ ਰਹੂਗਾ। ਠੀਕ ਹੈ, ਖੇਡਣਾ ਖੁੱਡਣਾ ਜ਼ਰੂਰੀ ਹੈ, ਉਹ ਤਾਂ ਫਤਿਹ ਸਿੰਘ ਜੀ ਕਰਦਾ ਹੀ ਰਹਿੰਦਾ ਕੰਮ, ਉਹਦਾ ਤਾਂ ਅੱਠੇ ਪਹਿਰ ਚੱਲਦਾ ਰਹਿੰਦਾ। ਤੇ ਹੁਣ ਬਸ ਮੈਂ ਅਮਨ ਹੋਰਾਂ ਦੀ ਵੇਟ ਕਰ ਰਹੀ ਹਾਂ। ਵੈਸੇ ਤਾਂ ਸੱਤ ਸਾਢੇ ਛੇ ਹੋ ਗਏ ਨੇ, ਮੈਨੂੰ ਨਹੀਂ ਲੱਗਦਾ ਲੇਟ ਹੀ ਆਣਗੇ ਉਹ। ਚਲੋ ਜੀ, ਆਹ ਸਾਡੇ ਕੰਮ ਸੀਗੇ, ਉਸ ਤੋਂ ਬਾਅਦ ਹੁਣ ਤੁਹਾਨੂੰ ਮਿਲਾਂਗੇ ਸ਼ਾਮਾਂ ਦੇ। ਬਥੇਰੇ ਕੰਮ ਕਰ ਪਏ ਆ, ਜੇ ਮੈਂ ਬਾਲ ਬੂਲ ਸਿੱਧੇ ਕਰਨੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿਹੋ ਜਿਹੇ ਲੱਗ ਰਹੇ ਨੇ। ਤੇ ਇੱਧਰ ਇੱਕ ਪਾਸੇ ਮੈਂ ਪਾਠ ਲਾ ਰੱਖਿਆ ਨਾਲ,
ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭ ਕੈ ਸਿਮਰਨ ਹੋਏ।
ਜੇ ਕਰ ਨਹੀਂ ਸਕਦੇ ਚਲੋ ਸੁਣ ਤਾਂ ਸਕਦੇ ਆ ਨਾ, ਕੰਨਾਂ 'ਚ ਰੱਬ ਦਾ ਨਾਂ ਤਾਂ ਪੈ ਹੀ ਰਿਹਾ।
ਤੇ ਇੱਧਰ ਸ਼ਾਮ ਨੂੰ ਨਾ ਬਾਹਰ ਪਾਠ ਚੱਲ ਰਿਹਾ ਰਹਿਰਾਸ ਦਾ ਨਾਲ, ਸ਼ਾਇਦ ਤੁਹਾਨੂੰ ਥੋੜੀ ਥੋੜੀ ਆਵਾਜ਼ ਆਉਂਦੀ ਹੋਵੇ। ਤੇ ਕੱਪੜੇ ਕੱਪੜੇ ਸਾਰੇ ਧੋ ਕੇ ਪਾ ਤੇ ਕੋਈ ਨਹੀਂ ਛੱਡਿਆ, ਤਾਂ ਕਿ ਸੰਡੇ ਨੂੰ ਨਾ ਧੋਣੇ ਪੈਣ। ਹੋ ਸਕਦਾ ਕੱਲ ਕਿਤੇ ਜਾਈਏ ਤੇ ਫਿਰ ਮੁਸ਼ਕਲ ਹੋ ਜਾਣਾ। ਸੋ ਮੈਂ ਅੱਜ ਹੀ ਸਾਰਾ ਕੰਮ ਨਿਬੇੜਤਾ। ਇੰਨੇ ਗੇੜੇ ਲੱਗੇ, ਕਦੇ ਬਾਥਰੂਮ 'ਚ ਮਸ਼ੀਨ ਉੱਥੇ ਪਈ ਆ ਸਾਡੀ, ਕਦੇ ਕਿਚਨ 'ਚ, ਵਿੱਚ ਹੀ ਫਟਾਫਟ ਕੜੀ ਬਣਾਈ ਭੱਜਦੀ ਭੱਜਦੀ ਨੇ, ਵਿੱਚ ਹੀ ਨਾਲ ਮੈਂ ਫਟਾਫਟ ਰਾਈਸ ਰੱਖੇ, ਵਿੱਚ ਹੀ ਨਾਲ ਕੱਪੜੇ ਕਦੀ ਸੁੱਕਣੇ ਪਾ ਕੇ ਆਵਾਂ। ਤੇ ਉਹ ਕਹਿੰਦੇ ਗੇਟ ਖੋਲ, ਪਤਾ ਨਹੀਂ ਕੀ ਲੈ ਕੇ ਆ ਰਹੇ, ਬੱਕਰਾ ਲੈ ਕੇ ਆ ਰਹੇ ਆ ਪੱਕਾ। ਫਤਿਹ ਨੂੰ ਮਜ਼ਾਕ ਕਰਦੇ ਹੋਣਗੇ। ਆ ਗਏ ਉਹ ਮੈਨੂੰ ਲੱਗਦਾ। ਅੱਜ ਦੋ ਬੈੱਡ ਸ਼ੀਟਾਂ ਗੇਟ ਤੇ ਪਾਈਆਂ ਹੋਈਆਂ ਸੁੱਕਣੇ। ਬੱਕਰਾ ਲਿਆਂਦਾ ਸਾਡੇ ਘਰਦਿਆਂ ਨੇ, ਕਹਿੰਦੇ ਪਤਾ ਨਹੀਂ ਕਿੱਥੋਂ ਲਿਆਂਦਾ ਇਹਨਾਂ ਨੇ।
ਆਪਾਂ ਨਹੀਂ ਬੱਕਰਾ ਲੈ ਕੇ ਰੱਖਿਆ ਅੰਦਰ। Hello
Fateh, hello, how was your first experience, Fateh?
Cake
Can't. Oh wow. Paneer, ਦਰਵਾਜ਼ਾ ਬੰਦ ਕਰ ਦੋ।
ਤੁਹਾਨੂੰ ਅੰਦਰ ਵੀ ਗੱਲਾਂ ਦੱਸਦਾ, ਆ ਜਾਓ।
ਠੀਕ ਹੈ ਜੀ। ਬੇਟੇ, ਇਹ ਚਾਦਰਾਂ ਕੱਢ ਲੈ ਹੁਣ, ਫਿਰ ਗੇਟ ਬੰਦ ਕਰੀ।
ਯਾਰ ਹਜੇ ਹੁਣ ਤਾਂ ਆਇਆ।
ਫਤਿਹ, ਬੱਕਰਾ ਕਿੱਥੇ ਆ?
ਆ ਇੱਕ ਵਾਰ।
ਫਤਿਹ, ਬੱਕਰਾ ਕਿੱਥੇ ਆ? ਔਰੇਂਜ ਸ਼ਰਟ ਵਾਲਾ ਹੈ।
ਹੂੰ ਬੱਕਰਾ ਬੱਕਰਾ ਬੱਕਰਾ।
ਹੂੰ ਹੂੰ ਫਤਿਹ ਕਰਿਓ, ਫਤਿਹ ਕਰਿਓ, ਇੱਧਰ ਕਰ ਦੋ ਯਾਰ।
ਬੱਚੇ ਦਾ ਬੱਕਰਾ।
ਠੀਕ ਹੈ, ਇੱਥੇ ਰੱਖ ਦੇ ਪਰਨੀਤ ਕੁਰਸੀ ਤੇ।
ਅੰਮਾ, ਮੰਮਾ, ਅੰਮਾ, ਅੰਮਾ, ਜਿੰਨਾ ਕੋਲ ਜਿੰਨਾ ਕੋਲ ਦੀ ਟਿਊਸ਼ਨ ਲਾਇਆ, ਉਹਨਾਂ ਨੇ ਅੱਜ ਕੇਕ ਕੱਟਾਂਗੇ ਤੇ ਨਿਊ ਸਟੂਡੈਂਟ ਆਇਆ, ਕੇਕ ਕੱਟੋ।
ਹਾਂ, ਕੋਈ ਨਹੀਂ, ਇੱਥੇ ਰੱਖ ਦੇ। ਹਾਂਜੀ। ਅੱਛਾ, ਵਾਹ, ਵੈਰੀ ਗੁੱਡ, ਇਹ ਤਾਂ ਬਹੁਤ ਵਧੀਆ ਕੀਤਾ ਫਿਰ ਤਾਂ। ਹੈਂ, ਚਲੋ ਜੀ, ਮੈਂ ਆਪਣੇ ਵਾਲਾਂ ਦਾ ਕੰਮ ਛੱਡ ਕੇ ਆਈ ਆ।
ਟਿਊਸ਼ਨ ਘੰਟਾ, ਟਿਊਸ਼ਨ ਘੰਟਾ ਅੰਮਾ।
ਹਾਂਜੀ, ਟਿਊਸ਼ਨ ਘੈਂਟ ਹੈ। ਚਲੋ, thank God, ਮੇਰੇ ਪੁੱਤ ਨੂੰ ਪਸੰਦ ਆ ਗਈ।
ਕੀ ਆ ਡੋਗੀ ਸਾਰਾ ਦਿਨ ਬਹੁ ਬਹੁ ਕਰਦਾ ਰਹਿੰਦਾ ਹੈ।
ਉਹ ਡੋਗੀ ਦੇਖੇ, ਕਿਊਟ ਜਿਹਾ, ਉਹ ਛੋਟੂ ਜਿਹਾ ਤੁਹਾਡੀ ਅੰਗੜਾ, ਉਹ ਨਿੱਕੂ ਜਿਹਾ ਆਇਆ।
ਦੋ ਬੋਲਦਾ ਬਹੁਤ ਹੈ ਉਹ, ਬਹੁ ਬਹੁ ਕਰਦਾ ਹੈ ਰੋਜ਼, ਰੋਜ਼ ਤੋਂ ਬਹੁ ਬਹੁ ਕਰਦਾ ਹੈ।
ਉਹ ਮੇਰੇ ਵਾਲ ਦੇਖੋ, ਅੱਧੇ ਸਿੱਧੇ ਹੋ ਗਏ, ਥੋੜੇ ਜਿਹੇ ਹੋਰ ਰਹਿ ਗਏ ਬਸ। ਮੈਂ ਕਰ ਲਾਂ ਫਟਾਫਟ, ਫਿਰ ਰੋਟੀ ਖਾਣੀ ਆ। ਅੱਛਾ ਜੀ।
ਹੂੰ ਨਾ ਨਾ ਮੈਂ ਤੇਰੀ ਹੈਲਪ ਕਰੂੰਗਾ। ਉਹਨ- ਉਹਨੇ ਨਾ ਮੈਂ ਗਲੂ ਲਾ ਰੱਖੀ ਸੀ, ਉਹਨੇ ਨਾ ਸਾਰੀ ਮੇਰੀ ਦਾਲ ਫੜ ਕੇ ਸਾਰੇ ਉੱਤੇ ਪਲਟਾਤੀ,
ਹੂੰ।
ਤੇਰੀ
ਸਾਰਾ ਖਰਾਬ ਹੋ
ਓ, very bad,
ਮੂਡ ਬਣਾਏ ਫਤਿਹ, ਤੂੰ ਪਹਿਲੇ ਹੀ ਆ
ਗਿਆ।
very bad.
ਕੇ ਉਹ ਕਰਨ ਲੱਗ ਗਿਆ ਹੈ।
Where was your teacher, ਬੇਟਾ?
ਸ਼ੈਤਾਨੀਆਂ ਦੱਸਣ ਲੱਗ ਗਿਆ ਆਪਣੀਆਂ ਵੀ ਮੇਰੀਆਂ ਮੈਂ ਕੀ ਕਰਕੇ ਆਇਆ ਤੇ ਮੇਰੇ ਨਾਲ ਕੀ ਬਣਿਆ ਅੱਜ।
ਫਤਿਹ, ਇੱਧਰ ਦੇਖੋ, ਮੇਰੀ ਗੱਲ ਸੁਣੋ ਬੱਚੇ।
ਨਾ ਕੋਈ ਬੈਗ ਲਾਇਆ।
ਫਿਰ ਤੁਹਾਡੀ ਐਕਟੀਵਿਟੀ ਹੋਈ ਕਿ ਨਹੀਂ ਹੋਈ, ਦੱਸੋ?
ਮੈਂ ਰੱਖ ਦਿੱਤਾ, ਮੈਂ ਕਹਿੰਦੇ ਨਾ ਕਰ ਫਿਰ।
ਨਹੀਂ, ਦਾਲ ਉਹਨੇ ਥਰੋ ਕਿਹਨੇ ਕੀਤੀ ਸੀਗੀ? ਕਿਹੜੇ ਫਰੈਂਡ ਨੇ ਤੁਹਾਡੇ ਨੇ? ਉਹਨੇ ਜਾਣਬੁੱਝ ਕੇ ਥਰੋ ਕੀਤੀ ਕਿ ਬਾਈ ਮਿਸਟੇਕ ਹੋ ਗਈ?
ਨਹੀਂ, ਗਾਲ ਨੇ ਗਾਲ ਗਾਲ ਨੇ।
ਬਾਈ ਮਿਸਟੇਕ ਹੋ ਗਈ ਸੀਗੀ ਉਹਦੇ ਕੋਲੋਂ?
ਬਾਈ ਮਿਸਟੇਕ ਨਹੀਂ, ਮਾੜੀ ਮਾੜੀ ਪਾੜੀ ਉਹਨੇ ਸਾਰੀ ਪਾ ਦਿੱਤੀ, ਮੇਰਾ ਸਾਰੀ ਖਰਾਬ ਹੋ ਗਈ ਨਾਲੇ।
ਹਾਂਜੀ। ਕੋਈ ਗੱਲ ਨਹੀਂ, ਉਹਦੀ ਕੋਈ ਗਲਤੀ ਨਾ, ਉਹਨੇ ਕਿਹਾ ਜਾਣ ਕੇ ਤਾਂ ਕੋਈ ਗੱਲ ਨਹੀਂ, it's okay. ਠੀਕ ਹੈ ਮੇਰਾ ਪਿਆਰਾ ਬੱਚਾ, ਰੋਣਾ ਨਹੀਂ, ਓਕੇ? ਇਹ ਸੋਹਣਾ ਕਾਕਾ ਮੇਰਾ।
ਮੈਂ ਅੱਜ ਮੈਂ ਸੈਟਰਡੇ ਨੂੰ ਮੈਂ ਮੈਗੀ ਲਈ ਜਾਊਂਗਾ,
ਠੀਕ ਹੈ, ਪ੍ਰੋਮਿਸ।
ਠੀਕ ਹੈ?
ਜਾਂ ਮੈਗੀ ਜਾਂ ਮੈਂ ਤੁਹਾਨੂੰ ਪਾਸਤਾ ਬਣਾ ਕੇ ਦਊਂਗਾ।
ਹੂੰ
ਅੱਛਾ ਸੁਣੋ, ਅੱਜ ਫਿਰ ਜਾਣਾ ਟਿਊਸ਼ਨ?
ਹੂੰ
ਸੋਹਣੀ ਸੋਹਣੀ ਪੜ੍ਹਾਈ ਕਰਕੇ ਆਓਗੇ, ਪੱਕੀ ਗੱਲ ਹੈ?
ਹੂੰ।
ਲਓ ਜੀ, ਸਕੂਲ ਤੋਂ ਆ ਗਏ ਤੇ ਅੱਜ ਦੀ ਕੁਛ ਆਹ ਲੁੱਕ ਸੀਗੀ। ਆਹ ਸ਼ਰਟ ਮੈਂ ਤਾਂ ਪਾ ਲਈ ਕਿਉਂਕਿ ਖੁੱਲੀ ਡੁੱਲੀ ਜੀ ਆ, ਪਰ ਅੱਜ ਸਾਰਾ ਦਿਨ ਉੱਥੇ ਖੜ ਕੇ ਡਿਊਟੀ ਦੇ ਕੇ ਥੱਕ ਗਏ ਅਸੀਂ। ਬਟ ਬਹੁਤ ਵਧੀਆ, ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਪੇਰੈਂਟਸ ਨੇ ਬੜਾ ਇੰਜੋਏ ਕੀਤਾ। ਮਤਲਬ ਓਵਰਆਲ ਸਪੋਰਟਸ ਮੀਟ ਬਿਲਕੁਲ ਐਨ ਪਰਫੈਕਟ ਔਸਮ ਰਹੀ। ਪੇਰੈਂਟਸ ਨੇ ਆਪਣੇ ਬੱਚਿਆਂ ਦੇ ਨਾਲ ਗੇਮਸ ਖੇਲੀਆਂ, ਫਾਦਰਸ ਨੇ ਵੀ, ਮਦਰਸ ਨੇ ਵੀ। ਬਹੁਤ ਵਧੀਆ ਲੱਗਿਆ ਸਾਰਿਆਂ ਨੂੰ, ਮਤਲਬ ਖੁੱਲ੍ਹ ਕੇ ਸਾਰਿਆਂ ਨੇ ਇੰਜੋਏ ਕੀਤਾ। ਤੇ ਉੱਪਰੋਂ ਵੈਦਰ ਇੰਨਾ ਕੁ ਜ਼ਿਆਦਾ ਵਧੀਆ ਸੀਗਾ। ਪਹਿਲਾਂ ਤਾਂ ਵਿੱਚ ਜੀ ਬਾਰਿਸ਼ ਜੀ ਹੋਣ ਲੱਗ ਗਈ, ਬਟ ਆਫਟਰ that ਸਹੀ ਰਿਹਾ ਸਾਰਾ ਕੁਝ। ਤੇ ਅੱਜ ਸਾਰੇ ਜਣੇ ਅਸੀਂ ਵਾਈਟ ਕੈਪਸ ਪਾ ਕੇ ਗਏ ਸੀਗੇ। ਵਧੀਆ ਫੋਟੋ ਸ਼ੂਟ ਵਗੈਰਾ ਵੀ ਕੀਤਾ ਸਾਰੇ ਟੀਚਰਸ ਨੇ। ਤੇ ਕੱਲ੍ਹ ਵਾਲੀ ਜਿਹੜੀ ਵੀਡੀਓ ਪਾਈ, ਥੋੜੀ ਜਿਹੀ ਮੇਰੇ ਕੋਲ ਗੜਬੜ ਜੀ ਹੋ ਗਈ ਸੀਗੀ ਉਹਦੇ 'ਚ, ਬਟ ਮੈਂ ਡਿਲੀਟ ਕਰਤੀ ਸੀਗੀ ਬਾਅਦ ਵਿੱਚ। ਬਟ ਕੁਛ ਕੁ ਆ ਜਾਂਦੇ, ਇੱਕ ਸਿਸਟਰ ਨੇ ਤਾਂ ਮਤਲਬ ਵਧੀਆ ਉਹ ਕੀਤਾ ਸੀਗਾ, ਬਟ ਕੁਛ ਕੁ ਆ ਜਾਂਦੇ ਜਿੱਦਾਂ ਆਪ ਮਤਲਬ ਦੁੱਧ ਦੇ ਧੋਤੇ ਹੁੰਦੇ ਆ ਉਹ। ਦੇਖੋ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ, ਇਨਸਾਨ ਗਲਤੀਆਂ ਦਾ ਪੁਤਲਾ, ਠੀਕ ਹੈ ਨਾ? ਤਾਂ ਉਹ ਹੀ ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜਾ ਕਿਸੇ 'ਚ ਬੰਦਾ ਕਮੀਆਂ ਕੱਢਣ ਬਹਿ ਜਾਂਦਾ, ਉਹ ਕੀ ਆਪ ਦੁੱਧ ਦਾ ਧੋਤਾ ਹੁੰਦਾ ਹੈ ਨਾ? ਵੀ ਆਪਾਂ ਨੂੰ ਥੋੜਾ ਜਿਹਾ ਸੋਚ ਸਮਝ ਕੇ, ਜੇ ਮੈਂ ਕਿਸੇ ਨੂੰ ਕੋਈ ਚੀਜ਼ ਬੋਲਾਂ ਤਾਂ ਮੈਨੂੰ ਮਤਲਬ ਸੌ ਵਾਰੀ ਸੋਚਣਾ ਪਊਗਾ ਵੀ ਮੈਂ ਅਗਲੇ ਬਾਰੇ ਬੋਲ ਰਹੀ ਹਾਂ, ਪਹਿਲਾਂ ਮੈਂ ਆਪਣੇ ਆਪ ਨੂੰ ਦੇਖ ਲਵਾਂ, ਹਨਾ? ਸੋ ਐਵੇਂ ਛੋਟਾ ਮੋਟੀਆਂ ਉਹ ਹੁੰਦਾ ਰਹਿੰਦਾ ਹੈ, ਭੈਣ ਭਰਾ ਉਹ ਸਾਰੇ ਆਪਣੇ। ਤੇ ਚਲੋ ਜੀ, ਬਾਕੀ ਕੋਈ ਗੱਲ ਨਹੀਂ, ਜ਼ਿਆਦਾ ਕੀ ਬੋਲਣਾ। ਤੇ ਅੱਜ ਜੀ ਅਸੀਂ ਸਾਡੀ ਸਲਾਹ ਹੈਗੀ ਹੈ ਪੰਜੋਖਰਾ ਸਾਹਿਬ ਜਾਣ ਦੀ। ਬਾਕੀ ਮੈਂ ਅਮਨ ਦੇ ਨਾਲ ਗੱਲ ਕਰਦੀ ਹਾਂ ਵੀ ਉਹ ਕੀ ਕਹਿੰਦੀ ਹੈ। ਜੇ ਅਸੀਂ ਗਏ ਤੇ ਅੱਜ ਹੀ ਜਾਵਾਂਗੇ ਸ਼ਾਮ ਨੂੰ। ਬਾਕੀ ਅਜੇ ਮੈਨੂੰ ਲੱਗ ਨਹੀਂ ਰਿਹਾ ਕੁਛ ਵੀ ਸ਼ਾਇਦ ਜਾਣ ਕੇ ਮੈਂ ਪੁੱਛਦੀ ਹਾਂ ਕੀ ਕਹਿੰਦੀ ਨੇ।
ਕੱਢਾਂ ਤੈਨੂੰ ਗੱਡੀ ਚੋਂ ਬਾਹਰ?
ਸਾਡਾ ਸਾਰਾ ਸਮਾਨ ਰੈਡੀ ਹੋ ਗਿਆ ਤੇ ਉਹ ਪਿਓ ਪੁੱਤ ਪਿੱਛੇ ਲੜਨ ਲੱਗੇ ਹੋਏ ਨੇ।
ਉਹ ਹੌਲੀ ਹੌਲੀ ਫਤਿਹ।
ਐ ਤੋੜਨਾ ਗੇਟ।
ਫਤਿਹ ਹੌਲੀ ਪੁੱਤ ਹੌਲੀ। ਲੈ ਗੱਡੀ ਖੋਲ, ਮੈਂ ਸਮਾਨ ਰੱਖਣਾ। ਪਰਨੀਤ ਖੋਲ ਪੁੱਤ, ਲੱਭਦੀ ਅਮਨ ਦੀ ਚੁੰਨੀ।
ਪਿੱਛੇ ਰੱਖਣਾ ਪਿੱਛੇ।
ਨਹੀਂ ਨਹੀਂ ਪੁੱਤ, ਅੱਗੇ ਰੱਖਣਾ, ਮੈਂ ਫੜ ਕੇ ਬੈਣੀ ਆ।
ਤੂੰ ਜਾਣਦੇ ਫਤਿਹ, ਜਾਣਦੇ ਤੂੰ। ਹਾਂ,
ਤੁਸੀਂ ਤੁਹਾਨੂੰ ਪਹਿਲਾਂ ਤਾਂ ਪਰਨੀਤ ਇੱਧਰ ਫੜਾ ਮੈਨੂੰ। ਪਹਿਲਾਂ ਮੈਨੂੰ ਐਂ ਦੱਸੋ ਕਿ ਤੁਹਾਨੂੰ ਪਿਓ ਪੁੱਤਾਂ ਨੂੰ ਅੱਜ ਹੁੰਦਾ ਕੀ ਪਿਆ ਹੈ? ਹੈਂ, ਕਿਉਂ ਤੂੰ ਹੀ ਲੜਨ ਤੇ ਜ਼ੋਰ ਪਾ ਰੱਖਿਆ?
ਕੁਝ ਨਹੀਂ। ਉਹ ਕਹਿੰਦਾ ਗੱਡੀ ਮੈਂ ਸਟਾਰਟ ਕਰਨੀ, ਪੈਰ ਇਹਦੇ ਕਲੱਚ ਦੇ ਕਲੱਚ ਦੇ ਪੈਰ ਇਹਦੇ ਆਉਂਦੇ ਨਹੀਂ ਹੈਗੇ।
ਇਹਨੂੰ ਇਹਨੂੰ ਐ ਕਹੋ ਵੀ ਚਲਾ ਕੇ ਵੀ ਤੂੰ ਲੈ ਜਾ। ਕੋਈ ਨਹੀਂ, ਖੜੇ ਹੋ ਕੇ ਚਲਾ ਲੇਗਾ। ਤੂੰ ਇਹਦੇ ਨਾਲ ਨਜਿੱਠੋ, ਤੂੰ ਇਹਦੇ ਨਾਲ ਨਜਿੱਠੋ, ਮੈਂ ਉਹਦੀ ਚੁੰਨੀ ਲੱਭ ਕੇ ਲਿਆਵਾਂ।
ਹੁਣ ਗੇਅਰ ਨਾ ਪਾ ਦੀ। ਹਾਂਜੀ।
ਨਹੀਂ ਲੱਭੀ?
ਨਾ ਭਾਈ, ਮੈਂ ਰੱਖੀ ਕਿਤੇ ਫੋਲਡ ਕਰਕੇ ਪਹਿਲਾਂ।
ਆਹ ਕੁਰਸੀ ਦਾ ਆਹ ਵੇਖ ਲਓ, ਅਮਨ ਦੇ ਆਹ ਹਾਲ ਜਿਹਾ ਦੇ ਲੋ, ਬੁਟੀਕ ਵਾਲੀ ਦੇ ਆਹ ਹਾਲ ਨੇ। ਇਹਨੂੰ ਆਪਣੇ ਸੂਟ ਨਾਲ ਚੁੰਨੀ ਨਹੀਂ ਲੱਭ ਰਹੀ ਮੈਡਮ ਜੀ ਨੂੰ।
ਦਰਜੀ ਦੇ ਕਹਿੰਦੇ ਆਪਣੇ ਬਟਨ ਟੁੱਟੇ ਹੁੰਦੇ, ਉਹ ਹਾਲ ਸਾਡਾ ਹੋਇਆ ਪਿਆ ਇਹ ਤੇ।
ਹਾਂ, ਸਹੀ ਗੱਲ ਹੈ।
ਮੈਂ ਫੋਲਡ ਕਰਕੇ ਰੱਖੀ ਕਿਤੇ, ਫੋਲਡ ਕਰਕੇ ਰੱਖੀ ਕੱਲ ਕਿਤੇ ਵੀ ਮੈਂ ਕਿਹਾ
ਆਹ ਕੁਰਸੀ ਤੇ ਲੱਭ। ਹੁਣ ਕੀ ਪਤਾ ਤੂੰ ਕਿੱਥੇ ਰੱਖੀ, ਰੱਬ ਜਾਣਦਾ।
ਟੰਗੀ ਤਾਂ ਨਹੀਂ ਕਿਤੇ ਬਾਰੀ ਬੂਰੀ ਪਿੱਛੇ ਕਿਤੇ, ਕਿਤੇ ਬਾਰੀ ਬੂਰੀ ਪਿੱਛੇ ਟੰਗੀ ਹੋਵੇ।
ਹੈਂ? ਬਾਹਰ ਲਓ ਜੀ, ਇਧਰੋਂ ਅਸੀਂ ਮੱਥਾ ਟੇਕਣ ਜਾਣਾ ਸਾਡੀ। ਆ ਫੜ।
ਇਹ ਨਹੀਂ ਹੈਗੀ, ਇਹ ਰਹਿਣ ਦਾ ਆਪਣੀ ਨਹੀਂ ਹੈਗੀ।
ਨਹੀਂ, ਮੈਂ ਵੀ ਕਿਹਦੀ ਇਹ?
ਨਹੀਂ ਨਹੀਂ, ਇਹ ਕਸਟਮਰ ਦੀ ਨਹੀਂ ਹੈਗੀ।
ਮੈਂ ਕਿਹਾ ਕਿਤੇ ਕਸਟਮਰ ਦੀ ਆ। ਯਾਰ ਉਹ ਡਰਾਇੰਗ ਰੂਮ ਚ ਦੇਖ ਮਨ।
ਹੈ ਨਹੀਂ ਤੇ ਬੈਗ ਨਹੀਂ ਯਾਰ।
ਹੱਦ ਹੋ ਗਈ ਯਾਰ। ਪਰਨੀਤ, ਤੂੰ ਕਿੱਧਰ ਉਲਝਾ ਫਿਰਦਾ?
ਮੈਂ ਯਾਰ ਚਾਰਜਰ ਲਾ।
ਚਾਰਜਰ ਤੂੰ ਕੀ ਕਰਨਾ? ਉਹ ਖੜ ਜਾ, ਮੈਨੂੰ ਵੀ ਚੇਤਾ, ਮੇਰੇ ਕੋ ਵੀ ਪਏ ਖੁੱਲੇ, ਮੈਂ ਵੀ ਲੈ ਲਾਂ ਮੱਥਾ ਟੇਕਣ ਨੂੰ।
ਨਾ।
ਹੋਰ
ਕੀ ਹੋ ਗਿਆ?
ਇੰਡੀਆ ਨੇ ਲੋੜ ਲੋੜ ਪੈ
ਰੱਖ ਲੈ ਮੈਨੂੰ ਮੈਂ।
ਮੈਂ ਉਹ ਵੀ ਕੱਢਦੀ ਆ।
ਠੀਕ ਲੈਣੀ।
ਆ ਤੇ ਦਾਦੀ ਕੋਲ ਲੈ ਲੈ ਪਰਨੀਤ।
ਉਹਨਾਂ ਦਾ ਪਹਿਲਾਂ ਲੈਣਾ।
ਹੋਰ ਓਏ ਹੋਏ, ਕਹਿੰਦਾ ਮਜ਼ਾ ਆ ਗਿਆ। ਮੈਂ ਵੀ ਪੈਸੇ ਪਰਨੀਤ ਖੰਡ ਆਹੀ ਰਹਿਣ ਦੇ ਸ਼ੂਜ਼ ਪੁੱਤ ਲਾਣੇ ਸੌਖੇ ਰਹਿਣਗੇ।
ਓਏ ਮੈਥੋਂ ਤਾਂ ਤੁਰਿਆ ਨਹੀਂ ਜਾਣਾ ਮੈਥੋਂ।
ਯਾਰ ਲਾਣੇ ਸੌਖੇ, ਤੁਰਨਾ ਕਿੰਨਾ ਕਿ ਆਪਾਂ ਨੇ ਗੱਡੀ ਤੇ ਜਾਣਾ,
ਓਏ ਉੱਥੇ ਫਿਰਨਾ ਨਹੀਂ ਮੇਲੇ 'ਚ।
ਇੰਨਾ ਕਿੰਨਾ ਕੁ ਫਿਰਨਾ ਖੰਡ। ਕਹਿੰਦਾ ਮੇਲੇ 'ਚ ਫਿਰਨਾ, ਉੱਥੇ ਮਤਲਬ ਮੱਥਾ ਵੀ ਟਿਕਦਾ ਏ ਤੇ ਨਾਲ ਮਤਲਬ ਮੇਲਾ ਵੀ ਲੱਗਦਾ ਏ, ਤੇ ਤਾਂ ਕਰਕੇ ਬੱਚਿਆਂ ਨੂੰ ਨਾ ਜ਼ਿਆਦਾ ਸ਼ੌਂਕ ਹੁੰਦਾ। ਹੁਣ ਬਾਜ਼ਾਰ 'ਚ ਤੇ ਗੂਗਲ ਪੇ ਚਲਾ ਲਈਦਾ, ਇੱਥੇ ਨਹੀਂ, ਮੇਲੇ 'ਚ ਨਹੀਂ ਗੂਗਲ ਪੇ ਚੱਲਣਾ ਹੈਗਾ, ਇੱਥੇ ਸਾਨੂੰ ਖੁੱਲੇ ਪੈਸੇ ਲੈ ਕੇ ਜਾਣਾ ਪੈਣਾ।
ਕਿਸੇ ਕੋ ਨਹੀਂ ਹੈਗੀ।
ਮੰਮੀ ਕਹਿੰਦੇ ਵੀ ਮੈਨੂੰ ਇਹਦਾ ਸੂਟ ਨਹੀਂ ਪਸੰਦ ਆਇਆ ਵੀ ਹੈ ਨਹੀਂ ਅਮਨ।
ਸਾਡੀ ਮੰਮੀ ਕਹਿੰਦੀ ਗੂੜੇ ਪਾਇਆ ਕਰੋ, ਫਿੱਕੇ ਨਾ ਪਾਇਆ ਕਰੋ।
ਹਾਂ,
ਗੂੜਾ ਸਵਾਇਆ ਸੀ ਅੰਤਰਾ, ਉਹ ਤੇ ਹੋਰ ਹੀ ਕੁਝ ਲੱਗਣ ਦਿਆ ਸੀ ਉਹ ਜਿਹੜਾ।
ਕਿਹੜਾ ਗੂੜਾ? ਉਹ ਤਾਂ ਹੈ ਨਹੀਂ, ਉਹ ਨਹੀਂ, ਉਹ ਕਿਸੇ ਨੂੰ ਵੀ ਨਹੀਂ ਪਸੰਦ ਆਇਆ ਅਮਨ।
ਹੋਰ
ਤਕਰੀਬਨ ਸਾਰੇ ਹੀ ਕਹਿੰਦੇ ਸੀ ਕਿ ਦੀਦੀ, ਮੰਮੀ ਕਹਿ ਰਹੀ ਫਿਰਦੀ ਅਮਨ ਸੂਟ ਕਿਸੇ ਕੰਮ ਦਾ ਸੂਟ ਨਹੀਂ।
ਕਹੋ ਸਾਨੂੰ ਵੀ ਨੀ ਪਤਾ ਲੱਗਾ ਕਿ
ਅਮਨ ਛੇਤੀ ਕਰ। ਡਾਇਮੰਡ ਦੇ ਦੇਖੋ ਅਮਨ ਨੇ ਟੌਪਸ ਪਾ ਲਏ ਨੇ ਕੰਨਾਂ 'ਚ ਤੇ ਹੱਥ 'ਚ ਡਾਇਮੰਡ ਦੀ ਚੂੜੀ ਪਾ ਲਈ ਹੈ।
ਇਹ ਵੀ ਸਾਨੂੰ ਦੀਦੀ ਨੇ ਭੇਜਣ, ਪਮਲ ਢਿੱਲੋਂ ਨੇ।
ਪਮਲ ਦੀਦੀ ਨੇ, ਪਮਲ ਦੀਦੀ ਵੀ ਬਹੁਤ ਪਿਆਰ ਕਰਦੇ ਸਾਨੂੰ। ਤੇ ਆਹ ਸਾਡਾ ਡਾਇਮੰਡ ਦਾ ਪਿੱਛੇ ਜੂੜੇ ਕਰਾਉਣ ਵਾਲਾ।
ਹਜੇ ਇੱਕ ਬੰਦਾ ਸਾਡਾ ਨਾਰਾਜ਼ ਹੋਇਆ ਪਿਆ ਯੂਕੇ ਵਾਲਾ।
ਅਰੇ ਯੂਕੇ ਵਾਲਾ ਬੰਦਾ ਨਾਰਾਜ਼ ਹੋ ਗਿਆ ਨਾ। ਮਾਸੀ ਕੋਲਡ ਕਾਫੀ ਬਣਾਉਣ ਨੂੰ ਰੱਖੀ ਹੋਈ ਬਸ ਕੱਲੀ।
ਹਾਏ ਵੀ ਤੁਸੀਂ
ਮਾਸੀ ਦਾ ਜ਼ਿਆਦਾ ਸ਼ਰਮ
ਉਹ ਦੂਜਾ ਉਧਰ ਪਿਓ ਨਾਲ ਪੰਗੇ ਲੈਣ ਲੱਗਿਆ ਹੋਇਆ।
ਚਲੋ ਅੰਤਰੇ ਰੁਮਾਲ ਵੀ ਲੈ ਲਓ ਤੇ ਪਸੀਨਾ ਆਉਣਾ ਏ।
ਸਟੂਡੈਂਟ ਯਾਰ ਮੇਰੇ ਤੇ ਫਿਰਦੇ ਹੋਣਗੇ। ਮੈਂ ਕਿਹਾ ਕੋਈ ਨਹੀਂ, ਆ ਜਿਓ।
ਹੁਣ ਮੇਰੀ ਕੜਾਈ ਚੜਾਈ ਤੇ ਮੇਲੇ ਚ ਆਓ ਤੇ ਖਾਓ ਤੇ ਘਰ ਨੂੰ ਜਾਓ।
ਆ ਮੈਂ ਕਿਹਾ ਮੈਂ ਤੁਸੀਂ ਮੇਲੇ 'ਚ ਆ ਜਾਓ, ਮੈਂ ਪੈਸੇ ਦੇ ਦਾਂਗੀ। ਮੈਂ ਕਿਹਾ ਮੈਚਿੰਗ ਕੀਤੀ ਹੋਈ ਨੂੰਹ ਸੱਸ ਨੇ ਤੇ
ਮੇਰੇ ਰੁਮਾਲ ਰਮੂਲ ਹੈਗਾ ਕੋਈ? ਹੋਰ ਮੰਮੀ ਆ ਬੂਹਾ ਬੰਦ ਕਰ ਲਿਓ, ਬੂਹਾ ਬੰਦ ਕਰ ਲਿਓ।
ਮੈਂ ਨੂੰਹ ਸੱਸ ਨੇ ਮੈਚਿੰਗ ਕੀਤੀ ਹੋਈ ਹੈ।
ਹਾਂ, ਉਹ ਮਤਲਬ ਨਹੀਂ ਨਾ ਪਤਾ ਉਹਦਾ ਵੀ ਮਤਲਬ ਕੀ ਹੁੰਦਾ ਹੈ।
ਹਾਏ ਹਾਏ ਰੱਬਾ,
ਮੰਮੀ ਆ ਗੇਟ ਲਾ ਲਿਓ।
ਓਹੋ। ਪਹਿਲਾਂ ਪਿਓ ਪੁੱਤ ਚੰਗਾ ਬਾਹਰ ਡਾਂਗੜ ਡਾਂਗੜ ਕਰਕੇ ਹਟੇ ਨੇ, ਲੜ ਕੇ ਹਟੇ ਨੇ।
ਆਓ ਤੇ ਕਲੇਸ਼ੀ ਅੰਤਰਾ।
ਨਾ ਨਹੀਂ ਮੇਰੇ ਪੁੱਤ ਨੂੰ ਹੈਗਾ ਤੂੰ ਕਹਿੰਦੀ। ਮੈਨੂੰ ਲੱਗਣ ਨਹੀਂ ਰਿਹਾ ਵੀ ਅੱਜ ਹੀ ਜਾਣਾ। ਅਮਨ ਅੱਜ ਮੈਂ ਲੁੱਕ ਕਿਹੋ ਜਿਹੀ ਲੱਗਣ ਦੀ?
ਵਧੀਆ ਲੱਗਾ।